ਸੰਗਰੂਰ ਸੀਟ ਤੋਂ ਤੁਸੀਂ ਮੈਦਾਨ ਦੇ ਵਿੱਚੋਂ, ਬਾਕੀ ਪੰਜਾਬ ਦੀਆਂ ਸੀਟਾਂ ਤੋਂ ਕਿੰਨੇ ਕੈਂਡੀਡੇਟ ਖੜੇ ਕਰੋਗੇ, ਕਦੋਂ ਐਲਾਨ ਕਰ ਦੋਗੇ?
ਉਹ ਛੇਤੀ ਕਰ ਦਾਂਗੇ, ਹੁਣ ਇਹ ਕਾਫੀ ਸੀਟਾਂ ਤੋਂ ਕਰਾਂਗੇ ਆਪਾਂ।
ਢੀਂਡਸਾ ਸਾਹਿਬ ਦੀ ਵਾਪਸੀ ਨੂੰ ਕਿਵੇਂ ਦੇਖਦੇ ਹੋ ਅਕਾਲੀ ਦਲ 'ਚ?
ਉਹ ਆਪਣੇ ਦਿਮਾਗ ਦੇ ਉੱਤੇ ਆਪਣਾ ਰਾਜ ਚਲਾਉਂਦੇ ਆ ਜੀ, ਉਹਦੇ ਬਾਰੇ ਕੀ ਕਹਿ ਸਕਦੇ ਹਾਂ, ਹੈ ਨਾ? ਪਰ ਉਹਨਾਂ ਨੂੰ ਪ੍ਰੈਜ਼ੀਡੈਂਟ ਤਾਂ ਬਣਾਉਣਾ ਚਾਹੀਦਾ ਸੀਗਾ। ਇਹ ਸਰਪ੍ਰਸਤ ਤਾਂ ਕੋਈ ਚੀਜ਼ ਨਹੀਂ ਹੁੰਦੀ ਹੈਗੀ। ਜਿਹੋ ਜਿਹੀ ਸੀਨੀਅਰਿਟੀ ਢੀਂਡਸਾ ਸਾਹਿਬ ਦੀ ਹੈਗੀ ਹੈ, ਸਰਦਾਰ ਸੁਖਬੀਰ ਸਿੰਘ ਨੇ ਕਹਿਣਾ ਸੀਗਾ ਕਿ ਜੀ ਆਓ ਤੁਸੀਂ ਕੁਰਸੀ 'ਤੇ ਬੈਠੋ ਤੇ ਮੈਂ ਤੁਹਾਡਾ ਸੇਵਕ ਹਾਂ, ਤਾਂ ਤਾਂ ਫਿਰ ਗੱਲ ਬਣਦੀ ਹੈ ਇਹ।
4-5 ਸਾਲ ਦੀ ਐਕਸਰਸਾਈਜ਼ ਤੋਂ ਬਾਅਦ ਨਾਗਰਿਕਤਾ ਸੋਧ ਕਾਨੂੰਨ ਕੱਲ੍ਹ ਲਾਗੂ ਕਰ ਦਿੱਤਾ ਗਿਆ, ਕੀ ਕਹਿਣਾ ਚਾਹੋਗੇ?
ਇਹ ਤਾਂ ਜਦੋਂ ਜਦੋਂ ਇਲੈਕਸ਼ਨਸ ਆਉਂਦੇ ਹੈ, ਇਲੈਕਸ਼ਨ ਇਲੈਕਟੋਰੇਟ ਨੂੰ, ਵੋਟਰਾਂ ਨੂੰ ਪੋਲਰਾਈਜ਼ ਕਰਨ ਦੀ ਇੱਕ ਟ੍ਰੈਡੀਸ਼ਨ, ਰਵਾਇਤ ਬਣ ਗਈ ਹੈ। ਇੰਦਰਾ ਗਾਂਧੀ ਨੇ ਬਲੂ ਸਟਾਰ ਕੀਤਾ ਸੀਗਾ ਕਿ ਸਾਰੀ ਹਿੰਦੂ ਵੋਟ ਇੱਕ ਪਾਸੇ ਹੋ ਜੇ। ਮੋਦੀ ਸਾਹਿਬ ਨੇ 2019 ਤੋਂ ਪਹਿਲਾਂ ਬਾਲਾਕੋਟ ਕੀਤਾ ਸੀਗਾ, ਪਾਕਿਸਤਾਨ ਦੇ ਵਿੱਚ ਰੇਡ ਮਾਰਤੀ ਸੀ, ਸਾਰੇ ਹਿੰਦੂ ਇੱਕ ਮੰਚ ਦੇ ਉੱਤੇ ਆ ਗਏ ਸੀਗੇ। ਹੁਣ ਇਹ ਵੀ ਉਹੀ ਚੀਜ਼ ਹੈ ਕਿ ਮੁਸਲਮਾਨਾਂ ਨੂੰ ਕੁਛ ਨਹੀਂ ਮਿਲਣਾ, ਬਾਕੀਆਂ ਨੂੰ ਮਿਲਣਾ ਹੈ। ਤੇ ਇਹ ਵੀ ਪੋਲਰਾਈਜੇਸ਼ਨ ਜਿਹੜੀ ਕੀਤੀ ਹੈ, ਇਹ ਵੀ ਇੱਕ ਸਟੰਟ ਹੈ ਕਿ ਹਿੰਦੂ ਇੱਕ ਪਾਸੇ ਹੋ ਕੇ BJP RSS ਨੂੰ ਵੋਟਾਂ ਪਾਉਣ।
ਮਾਨ ਸਾਹਿਬ, ਪਿਛਲੇ ਦਿਨਾਂ ਦੇ ਦੌਰਾਨ ਚਰਚਾਵਾਂ ਚੱਲੀਆਂ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਜਿਹੜੇ ਸਿੰਘਾਂ ਦੇ ਉੱਪਰ NSA ਲੱਗਿਆ, ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾ ਸਕਦੀਆਂ ਨੇ, ਕੀ ਇਹ ਸੱਚ ਹੈਗਾ?
ਨਹੀਂ, ਅਸੀਂ ਨਹੀਂ ਕਿਹਾ ਕੁਛ।
ਮਾਨ ਸਾਹਿਬ, ਕਿਸੇ ਪਾਰਟੀ ਨਾਲ ਅਲਾਇੰਸ ਹੋਊਗਾ ਜਾਂ ਤੁਸੀਂ ਇਕੱਲੇ ਚੋਣ ਲੜੋਗੇ?
ਦੇਖੋ, ਜੇ ਸਾਡੇ ਨਾਲ ਕੋਈ ਕਰਨਾ ਚਾਹੂਗਾ ਜ਼ਰੂਰ ਕਰਾਂਗੇ, ਪਰ ਜਿਵੇਂ ਹਿੰਦੂਤਵਾ ਦਾ ਹੈਗਾ ਮਨੂ ਸਮ੍ਰਿਤੀ ਹੈ, ਉਸ ਤਰ੍ਹਾਂ ਸਾਨੂੰ ਸਾਰੀਆਂ ਪਾਰਟੀਆਂ ਅਛੂਤ ਸਮਝਦੀਆਂ ਤੇ ਜਿਹੜੀ ਨਾ ਅਛੂਤ ਸਮਝੂਗੀ ਉਹਦੇ ਨਾਲ ਹੋ ਜਾਊਗਾ।
ਜਿਵੇਂ ਬਾਈ ਇਲੈਕਸ਼ਨ ਦੇ ਵਿੱਚ ਤੁਹਾਡੇ ਤੱਕ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਦੇ ਵੱਲੋਂ ਪਹੁੰਚ ਕੀਤੀ ਗਈ ਸੀ, ਇਸ ਵਾਰ ਕੋਈ ਚਰਚਾਵਾਂ ਚੱਲੀਆਂ ਇਸ ਜੀ?
ਨਹੀਂ, ਅਜੇ ਤੱਕ ਨਹੀਂ ਆਏ। ਜੇ ਉਹਨਾਂ ਨੇ ਆਉਣਾ ਹੋਇਆ ਤਾਂ ਤੁਹਾਨੂੰ ਦੱਸ ਕੇ ਤੇ ਮੈਨੂੰ ਦੱਸ ਦੇਣਗੇ, ਆ ਜਾਣ। ਅਜੇ ਤੱਕ ਨਹੀਂ ਆਏ।
ਇੰਡੀਆ ਗੱਠਜੋੜ ਨਾਲ ਹੋਈ ਇਹ ਗੱਲ ਕੋਈ?
ਮੈਂ ਤੁਹਾਨੂੰ ਦੱਸਿਆ, ਮਨੂ ਸਮ੍ਰਿਤੀ ਵਾਂਗ ਇੱਥੇ ਜਾਤ ਪਾਤ ਚੱਲਦੀ ਹੈ। ਸਾਡੀ ਪਾਰਟੀ ਕਿਉਂ ਕਰਕੇ ਸਿੱਖ ਕੌਮ ਦੀ ਗੱਲ ਕਰਦੀ ਹੈ, ਇਸ ਕਰਕੇ ਸਾਡੇ ਨਾਲ ਕੋਈ ਗੱਲਬਾਤ ਕਰਨਾ ਅਜੇ ਤੱਕ ਨਹੀਂ ਚਾਹੁੰਦਾ।
ਬਹੁਜਨ ਸਮਾਜ ਪਾਰਟੀ ਦੀ ਵੀ ਚਰਚਾ ਚੱਲੀ ਸੀ, ਕਹਿੰਦੇ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਾਲ ਗੱਠਜੋੜ ਹੋ ਸਕਦਾ।
ਹੋ ਸਕਦਾ ਹੈ, ਪਰ ਜਿੰਨਾ ਚਿਰ ਬੀਬੀ ਮਾਇਆਵਤੀ ਸਿਗਨਲ ਨਹੀਂ ਦਿੰਦੀ, ਹੇਠਲੇ ਪੱਧਰ ਦੇ ਉੱਤੇ ਉਹ ਗੱਠਜੋੜ ਸੰਪੂਰਨ ਨਹੀਂ ਰਹਿ ਸਕਦਾ ਹੈਗਾ।
ਖਨੌਰੀ ਦੇ ਸੰਭੂ ਬਾਰਡਰ ਤੇ ਲਗਾਤਾਰ ਕਿਸਾਨ ਬੈਠੇ ਜੀ MSP ਦੀ ਮੰਗ ਨੂੰ ਲੈ ਕੇ ਤੇ ਹੋਰ ਮੰਗਾਂ ਨੂੰ ਲੈ ਕੇ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਕਾਹਦੇ ਬਾਰੇ ਜੀ?
ਕਿਸਾਨ ਜਿਹੜੇ ਬੈਠੇ
ਹਾਂ, ਅਸੀਂ ਤਾਂ ਸਪੋਰਟ ਕਰਦੇ ਹਾਂ, ਅਸੀਂ ਤਾਂ ਹਸਪੀਟਲ 'ਚ ਵੀ ਗਏ ਹਾਂ, ਉਹਨਾਂ ਨੂੰ ਦੇਖਿਆ ਭਾਲਿਆ ਹੈ।
ਖਨੌਰੀ ਬਾਰਡਰ ਤੇ।
ਪਰ ਕਿਸਾਨਾਂ ਨੂੰ ਜਿਹੜਾ ਲਾਲ ਬਹਾਦਰ ਸ਼ਾਸਤਰੀ ਨੇ ਸਲੋਗਨ ਦਿੱਤਾ ਸੀ, ਜੈ ਜਵਾਨ ਜੈ ਕਿਸਾਨ, ਜਵਾਨ ਦਾ ਸਿਰਫ 4 ਸਾਲ ਦੀ ਨੌਕਰੀ ਦੇਤੀ ਹੈ। 4 ਸਾਲ ਦੇ ਵਿੱਚ ਜਵਾਨ ਕਿਵੇਂ ਫਿੱਟ ਹੋ ਸਕਦਾ ਲੜਾਈ ਲੜਨ ਦੇ ਲਈ? ਉਹਨੂੰ ਟੈਕਨੋਲੋਜੀ ਦਾ ਨਹੀਂ ਪਤਾ ਹੋਊਗਾ, ਉਹਦੇ ਮਸਲਸ ਨਹੀਂ ਬਣਨਗੇ, ਉਹ ਸੋਚ ਨਹੀਂ ਸਕੂਗਾ। ਇਹ ਤਾਂ ਪੂਰਾ ਭੱਠਾ ਬਿਠਾਤਾ ਫੌਜ ਦਾ। ਅਤੇ ਇਸੇ ਤਰ੍ਹਾਂ ਦੂਸਰੇ ਪਾਸੇ ਹੈ ਇਹ ਸਿਪਾਹੀ ਅਤੇ ਦੂਸਰਾ ਇਹ ਕਿਸਾਨ, ਉਸ ਨੂੰ ਵੀ ਫੇਲ ਕਰ ਦਿੱਤਾ।
ਕਿਸਾਨ।
ਜੇ ਪਾਕਿਸਤਾਨ ਦੇ ਨਾਲ ਬਾਰਡਰ ਖੁੱਲ੍ਹ ਜੇ ਤੇ ਅਸੀਂ ਸਾਰੇ ਬਹੁਤ ਅਮੀਰ ਹੋ ਜਾਵਾਂਗੇ, ਕਿਉਂ ਕਰਕੇ ਪਾਕਿਸਤਾਨ ਅੱਜ ਵੀ ਆਪਣੀ ਕਣਕ ਰੂਸ ਤੋਂ ਮੰਗਵਾਉਂਦਾ ਹੈਗਾ ਅਤੇ ਸਾਡਾ ਬੰਨਾ ਲੱਗਦਾ ਪਾਕਿਸਤਾਨ ਦੇ ਨਾਲ, ਅਸੀਂ ਕਿਉਂ ਨਹੀਂ ਭੇਜ ਸਕਦੇ? ਅਤੇ ਇਰਾਕ, ਈਰਾਨ ਦੇ ਵਿੱਚ ਬਾਸਮਤੀ ਦੀ ਕੀਮਤ 3-3 ਹਜ਼ਾਰ ਰੁਪਈਆ ਕੁਇੰਟਲ ਹੈ, ਕਿ ਅਸੀਂ ਕਿਉਂ ਨਹੀਂ ਉੱਥੇ ਭੇਜ ਸਕਦੇ? ਸਾਡੇ ਬੱਚੇ ਟਰੱਕਾਂ ਦੇ ਮਾਹਰ ਹੈਗੇ ਹੈ, ਟਰਾਂਸਪੋਰਟ ਵਧੇ, ਦੇਸ਼ ਦੀ ਇੰਡਸਟਰੀ ਵਧੂਗੀ, ਜੇ ਟਰੇਡ ਵਧੂਗੀ, ਟਰੱਕ ਨਵੇਂ ਬਣਨਗੇ, ਇੰਜੀਨੀਅਰਸ ਆਉਣਗੇ, ਸਾਰਾ ਕੁਛ ਆਉਣਗੇ। ਪਰ ਕਿਉਂ ਕਰਕੇ 1947 ਤੋਂ ਬਾਅਦ ਜਿਹੜਾ ਹਿੰਦੂ ਅਤੇ ਮੁਸਲਮਾਨ ਹੈ, ਉਹਦਾ ਵੈਰ ਇੰਨਾ ਜ਼ਿਆਦਾ ਪੈ ਗਿਆ ਕਿ ਉਹ ਸਾਡੀ ਸਿਆਸਤ ਦੇ ਵਿੱਚ ਇੰਟਰਫੇਅਰ ਕਰ ਰਿਹਾ ਕਿ ਅਸੀਂ ਇਹ ਬਾਰਡਰ ਖੁੱਲ੍ਹਣ ਹੀ ਨਹੀਂ ਦੇਣਾ, ਕਿਉਂ ਕਰਕੇ ਉਹ ਮੁਸਲਮਾਨ ਹੈ ਅਤੇ ਇੱਧਰ ਹਿੰਦੂ ਨੇ, ਪਰ ਸਿੱਖ ਨਾ ਮੁਸਲਮਾਨ ਹੈ ਨਾ ਹਿੰਦੂ ਹੈ, ਅਤੇ ਸਾਡੇ ਲਈ ਤਾਂ ਖੋਲ੍ਹ ਦਿੱਤਾ ਜਾਣਾ ਚਾਹੀਦਾ।
ਜਿਵੇਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਚਰਚਾਵਾਂ ਚੱਲੀਆਂ ਜੀ ਖੇਤੀ ਦੇ ਬਦਲ ਨੂੰ ਲੈ ਕੇ, ਕੀ ਅਜਿਹੀਆਂ ਚਰਚਾਵਾਂ ਜਾਇਜ਼ ਨੇ ਜਿਹੜੀਆਂ ਵਿਧਾਨ ਸਭਾ ਦੇ ਵਿੱਚ ਚੱਲ ਰਹੀਆਂ ਨੇ?
ਮੈਂ ਤਾਂ ਪਾਰਲੀਮੈਂਟ 'ਚ ਕਿਹਾ ਸੀਗਾ ਕਿ ਆਪਾਂ ਨੂੰ ਇਹ ਬੀਜਣੀ ਚਾਹੀਦੀ ਹੈ, ਇਹਦਾ ਫਾਇਦਾ ਹੈਗਾ ਆਪਾਂ ਨੂੰ ਕੰਟਰੋਲ। ਜੇ ਮੱਧ ਪ੍ਰਦੇਸ਼ ਦੇ ਵਿੱਚ ਇਹ ਬੀਜੀ ਜਾਂਦੀ ਹੈ ਤੇ ਫਿਰ ਪੰਜਾਬ ਦੇ ਵਿੱਚ ਕਿਉਂ ਨਹੀਂ ਬੀਜੀ ਜਾ ਸਕਦੀ? ਅਤੇ ਫਿਰ ਸਗੋਂ ਪਾਕਿਸਤਾਨ ਤੋਂ ਤਾਂ ਆਉਣੀ ਹਟ ਜੂਗੀ, ਫਿਰ ਆਪਾਂ ਨੂੰ ਫਾਇਦਾ ਹੀ ਹੋਊਗਾ।
ਭਾਈ ਅੰਮ੍ਰਿਤਪਾਲ ਤੇ ਉਹਦੇ ਸਾਥੀ ਭੁੱਖ ਹੜਤਾਲ ਤੇ ਬੈਠੇ ਆ ਜੀ, ਉਹਨਾਂ ਬਾਰੇ ਕੀ ਕਹੋਗੇ? ਲਗਾਤਾਰ ਉੱਥੇ ਪ੍ਰੋਟੈਸਟ ਵੀ ਹੋ ਰਿਹਾ।
ਹਾਂ, ਮੈਂ ਬਹੁਤ ਵਾਰੀ ਕੋਸ਼ਿਸ਼ ਕੀਤੀ ਹੈ ਅੰਮ੍ਰਿਤਸਰ ਦੇ DC ਤੋਂ ਪਰਮਿਸ਼ਨ ਲੈਣ ਦੀ ਕਿ ਮੈਨੂੰ ਉੱਥੇ ਅਸਾਮ ਜਾਣ ਦਿਓ, ਪਰ ਸਰਕਾਰ ਮੈਨੂੰ ਪਰਮਿਸ਼ਨ ਨਹੀਂ ਦਿੰਦੀ। ਨਾ ਮੈਨੂੰ ਤਿਹਾੜ ਜੇਲ੍ਹ ਦੇ ਵਿੱਚ ਜਿਹੜੇ ਹਵਾੜਾ ਸਾਹਿਬ ਹੈ ਉਹਨਾਂ ਨੂੰ ਮਿਲਣ ਦੀ, ਨਾ ਜਿਹੜੇ ਕਸ਼ਮੀਰ ਦੇ ਮਲਕ ਸਾਹਿਬ ਹੈ ਉਹਨਾਂ ਨੂੰ ਮਿਲਣ ਦੀ, ਨਾ ਸ਼ਬੀਰ ਸ਼ਾਹ ਜਿਹੜੇ ਕਸ਼ਮੀਰ ਦੇ ਆ ਉਹਨਾਂ ਨੂੰ ਮਿਲਣ ਦੀ। ਮੇਰੇ ਲਈ ਦਰਵਾਜ਼ੇ ਬੰਦ ਹੈ। ਹੁਣ ਵੀ ਮੈਂ ਅੰਮ੍ਰਿਤਸਰ ਦੇ ਜੇਲ੍ਹ ਦੇ ਵਿੱਚ ਗਿਆ ਸੀਗਾ, ਜਿਹੜੇ ਵਾਰਿਸ ਪੰਜਾਬ ਦੇ ਕੋਈ 25 ਉੱਥੇ ਕੈਦੀ ਰੱਖੇ ਹੋਏ ਹੈ, ਉੱਥੇ ਵੀ ਮੈਨੂੰ ਇਜਾਜ਼ਤ ਨਹੀਂ ਦਿੱਤੀ। ਮੇਰਾ ਮਤਲਬ ਹੈ, ਜੇ ਮੈਂ ਕਸ਼ਮੀਰ ਜਾਣਾ ਚਾਹਾਂ ਤੇ ਕਸ਼ਮੀਰ ਦੇ ਵਿੱਚ ਵੀ ਰੋਕ ਲੱਗਦੀ ਹੈ। ਮੇਰਾ ਮਤਲਬ ਕਹਿਣ ਦਾ ਕਿ ਫਿਰ ਮੈਂ MP ਕਾਹਦਾ ਹੈ ਕਿ ਜੇ ਮੈਂ ਦੇਸ਼ ਦੇ ਵਿੱਚ ਆ ਜਾ ਨਹੀਂ ਸਕਦਾ ਤੇ ਮੇਰੇ ਲਈ ਦੇਸ਼ ਦੇ ਬਾਊਂਡਰੀਜ਼ ਬਣਾਤੀਆਂ। ਤੇ ਹੁਣ ਜਦੋਂ ਦਾ ਕਿਸਾਨਾਂ ਦਾ ਜਦੋਜਹਿਦ ਚੱਲੀ ਹੈ, ਇੱਕ ਹੋਰ ਨਵਾਂ ਬਾਰਡਰ ਪੰਜਾਬ ਦੇ ਉੱਤੇ ਬਣਾਤਾ ਹੈ, ਜਿਹਦੇ ਵਿੱਚ ਨਾ ਕੋਈ ਕਸ਼ਮੀਰ ਜਾ ਸਕਦਾ, ਨਾ ਕੋਈ ਲਦਾਖ ਜਾ ਸਕਦਾ, ਨਾ ਜਿਹੜੇ ਊਨੇ ਦੇ ਜ਼ਿਲ੍ਹੇ ਹੈਗੇ ਹੈ, ਕਾਂਗੜੇ ਦੇ ਹੈ, ਚੰਬੇ ਦੇ ਹੈ, ਹਿਮਾਚਲ ਦੇ, ਉੱਥੇ ਜਾ ਸਕਦਾ। ਇਹ ਤਾਂ ਇੱਕ ਨਵਾਂ ਦੇਸ਼ ਬਣਾਤਾ ਇਹਨਾਂ ਨੇ ਬੰਦ ਕਰਕੇ।
ਮਾਨ ਸਾਹਿਬ, ਇੱਕ ਪੱਤਰਕਾਰਾਂ ਨੂੰ ਬੜੀਆਂ ਧਮਕੀਆਂ ਆ ਰਹੀਆਂ ਨੇ। ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਚੁਣੇ ਹੋਏ ਨੁਮਾਇੰਦੇ ਪੱਤਰਕਾਰਾਂ ਨੂੰ ਧਮਕੀਆਂ ਦੇ ਰਹੇ ਨੇ। ਅੱਜ ਵੀ ਪੱਤਰਕਾਰਾਂ ਦੇ ਵੱਲੋਂ ਇੱਕ ਪ੍ਰਦਰਸ਼ਨ ਕੀਤਾ ਗਿਆ ਚੰਡੀਗੜ੍ਹ ਦੇ ਵਿੱਚ। ਤੁਸੀਂ ਕਿੰਨੀ ਕੁ ਸਹਿਮਤੀ ਪ੍ਰਗਟ ਕਰਦੇ ਹੋ ਪੱਤਰਕਾਰਾਂ ਦੇ ਨਾਲ?
ਮੈਂ ਤਾਂ ਸਹਿਮਤ ਹੈ, ਪਰ ਤੁਸੀਂ ਆਪ ਵੀ ਲੜੋ, ਦੇਖੋ ਕਿੱਡੀ ਤਕੜੀ ਤੁਹਾਡੀ ਮੁੱਛ ਹੈ ਯਾਰ, ਇਹ ਉਹਦੀ ਲਾਜ ਤਾਂ ਰੱਖੋ। ਇਹ ਐਵੇਂ ਡਰੀ ਜਾਣਾ ਧਮਕੀਆਂ ਤੋਂ।
ਮਾਨ ਸਾਹਿਬ, ਚੋਣ ਮੈਦਾਨ 'ਚ ਕੈਂਡੀਡੇਟ ਸਾਰੇ ਤਕੜੇ ਹੁੰਦੇ ਨੇ। ਮੌਜੂਦਾ ਕੈਬਨਿਟ ਮੰਤਰੀ ਮੀਤ ਹੇਅਰ ਦੇ ਮੈਦਾਨ ਵਿੱਚ ਆਉਣ ਦੀ ਚਰਚਾ ਤੁਹਾਡੇ ਮੁਕਾਬਲੇ ਲਾ ਮੰਨਦੇ ਹੋ ਚੋਣ ਦਿਲਚਸਪ ਹੋਵੇਗੀ?
ਕੌਣ ਆਉਣਾ ਚਾਹੁੰਦਾ?
ਕੈਬਨਿਟ ਮੰਤਰੀ ਦੀ ਚਰਚਾ।
ਕੋਈ ਆ ਜੇ ਜੀ, ਇਹ ਮੈਦਾਨ ਖੁੱਲ੍ਹਾ ਹੈ। ਭੱਜਦਿਆਂ ਨੂੰ ਇਹ ਵਾਹਣ ਤਾਂ ਇੱਕੋ ਹੀ ਹੁੰਦੇ ਆ।